ਦਿਖੀ ਮੈਨੂੰ ਇੱਥੇ ਆਪਣੇ ਮੋਹਣੇ। ਕਿਹਨਾਂ ਨੇ ਇੱਥੋਂ ਚਲਾ, ਉਹ ਏਅਰ ਬੇਸ ਤੋਂ।
ਸਰ, ਜੋ ਕਪੂਰਥਲਾ ਦਾ ਬਲੈਕ ਆਊਟ ਹੋਇਆ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਇੱਕ ਜਨਤਾ ਦੇ ਸੁਰੱਖਿਆ ਵਾਸਤੇ ਆ ਤੇ ਪਲੱਸ ਉਹਨਾਂ ਨੂੰ ਇੱਕ ਅਵੇਅਰ ਕਰਨ ਵਾਸਤੇ ਆ ਵੀ ਕੱਲ੍ਹ ਕਿਤੇ ਕੋਈ ਇੱਦਾਂ ਦੀ ਅਬੀ ਨਬੀ ਹੋ ਜਾਏ ਤੇ ਤੁਸੀਂ ਆਪਣੀ ਸੁਰੱਖਿਆ ਔਰ ਕਿੱਦਾਂ ਮਤਲਬ ਆਪਣਾ ਬਲੈਕ ਆਊਟ ਕਰਨਾ ਆ, ਉਹਨਾਂ ਨੂੰ ਇਹ ਮੌਕ ਡਰਿਲ ਦਾ ਇੱਕ ਹਿੱਸਾ ਹੀ ਹੈ।
ਜਿੱਦਾਂ ਹੁਣੀ ਖਬਰ ਆਈ ਤਾਜ਼ਾ ਜੀ, ਪਾਕਿਸਤਾਨ ਵੱਲੋਂ ਬੰਬ ਡਿੱਗੇ ਗਏ ਜਿੱਦਾਂ ਜੰਮੂ 'ਚ, ਤੇ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹ ਐਕਚੁਅਲੀ ਹਜੇ ਸਾਡੇ ਤੱਕ ਤਾਂ ਇਹ ਇਨਫੋਰਮੇਸ਼ਨ ਨਹੀਂ ਆਈ ਹੈਗੀ, ਕਿਉਂਕਿ ਸੀਨੀਅਰ ਅਫਸਰਾਂ ਤੱਕ ਹੋ ਸਕਦੀ ਵੀ, ਲੇਕਿਨ ਸਾਡੇ ਤੱਕ ਹਜੇ ਕੋਈ ਇਨਫੋਰਮੇਸ਼ਨ ਦੇਣੀ।
ਕੀਤਾ ਗਿਆ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਜੀ ਆਪਣੇ ਡੀਸੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜਾ ਆਪਣੇ ਹੋਇਆ ਆ ਤੇ ਪਬਲਿਕ ਦੀ ਮਤਲਬ ਇੱਕ ਮੌਕ ਡਰਿਲ ਦਾ ਇੱਕ ਹਿੱਸਾ ਹੀ ਹੈ ਇਹ। ਉਹਨਾਂ ਦੀ ਇੱਕ ਸੁਰੱਖਿਆ ਵਾਸਤੇ ਇਹ ਆ ਵੀ ਕੱਲ੍ਹ ਨੂੰ ਕਿਤੇ ਕੋਈ ਅਭੀ ਕਿਤੇ ਹੁੰਦਾ ਇੱਦਾਂ ਦਾ ਤੇ ਉਹ ਆਪਣੀ ਸੇਫ ਸਾਈਡ ਕਰ ਸਕਦਾ।
ਕਿਤੇ ਨਾ ਕਿਤੇ ਬਲੈਕ ਆਊਟ ਦਾ ਜਨਤਾ ਨੂੰ ਫਾਇਦਾ ਹੈਗਾ?
ਬਿਲਕੁਲ ਜੀ, ਬਿਲਕੁਲ।
ਮਤਲਬ ਵੀ ਜਿਹੜੇ ਦੁਸ਼ਮਣ ਦੇ ਜਹਾਜ਼ ਆ, ਕਿਤੇ ਨਾ ਕਿਤੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਇਹ ਆਬਾਦੀ ਵਾਲਾ ਇਲਾਕਾ ਹੈ ਜਾਂ ਨਹੀਂ ਹੈ। ਹਾਂਜੀ, ਗੁੰਮਰਾਹ ਕੀਤਾ ਜਾਂਦਾ ਉਹਨਾਂ ਨੂੰ ਨਾ।
ਇਸੇ ਕਰਕੇ ਹੀ ਹੈ ਨਾ, ਸੀਨੀਅਰ ਅਫਸਰਾਂ ਦਾ ਇਹੀ ਹੁਕਮ ਹੈ ਨਾ ਵੀ ਲਾਈਟ ਬੰਦ ਕਰਨ ਦਾ ਇਹੀ ਹੈ ਨਾ, ਤੇ ਗੌਰਮੈਂਟ ਵੱਲੋਂ ਇਹੀ ਹੁਕਮ ਆਇਆ ਵੀ ਭਾਈ ਬਲੈਕ ਆਊਟ ਜਿਹੜਾ ਆ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ, ਇਹ ਇੱਕ ਮੌਕ ਡਰਿਲ ਦਾ ਹੀ ਹਿੱਸਾ ਆ।
Thank you, ਧੰਨਵਾਦ।